चलो ठीक है ठीक है की नाम था, था? मेरा ना मेरा नाम जसपाल सिंह है ये केड़ा पटा हरदरवाल का ਹੋ ਕਿੱਥੇ ਰਹੇ ਫਤਿਹਗੜ ਜੂੜਿਆ ਫਤਿਹਗੜ ਜੂੜਿਆ ਪਾਲ ਸਿੰਘ ਜੀ ਕਿਸ ਤਰ੍ਹਾਂ ਇਹਜੈਂਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤੋ ਇੱਥੋਂ ਗਿਆ ਹੀਗਾ ਜੈਂਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਜੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਕਿੰਨੇ ਪੈਸਿਆਂ ਦੀ ਗੱਲ ਮੇਰੇ 30 ਲੱਖ ਦੀ ਗੱਲ ਹੋਈ ਸੀ ਤੇ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਕਰੂ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਂਕੀ ਲਗਾਈ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੈਨੂੰ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਬਿਆਰ ਬਦਲ ਲਿਆ ਕਿਉਂ ਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਹੈ ਵੀ ਤੈਨੂੰ ਉੱਥੇ ਤੋਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਅਰ ਉਹਨੇ ਧੋਖਾ ਕਰ ਲਿਆ ਮੇਰਾ। ਇਹ ਕਦੋਂ ਗਈ ਸੀ ਤੁਸੀਂ? ਮੈਂ 24 ਸਤੰਬਰ ਗਿਆ ਸੀ। 7ਵੇਂ ਮਹੀਨੇ 2024। ਇਹ 6ਵੇਂ ਮਹੀਨੇ ਬੱਛੇ ਮੈਂ। ਹਾਂ 6ਵੇਂ ਮਹੀਨੇ ਮਰਦ ਦੇ ਲਿਆ। ਯੂਐਸਏ ਕਦੋਂ ਪਹੁੰਚੀ? ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕ੍ਰਾਸ ਕੀਤਾ। ਹਾਂਜੀ ਬਾਰਡਰ ਕ੍ਰਾਸ ਕੀਤਾ। ਤੇ ਯੂਐਸਏ ਗਿਆ ਕਿੰਨੇ ਦਿਨ ਹੋਏ? ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜਿਆ। 11 ਦਿਨ ਹੋਏ। ਉੱਥੇ ਤੁਹਾਨੂੰ ਅਰੈਸਟ ਕਰ ਲਿਆ? ਹਾਂਜੀ ਅਰੈਸਟ ਕਰ ਲਿਆ। ਹਾਂਜੀ ਬਾਰਡਰ ਪਟ੍ਰੋਲ ਦੇ। ਕਿੰਨੇ ਦਿਨ ਰੱਖਿਆ ਥਾ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ 'ਚ ਬਹਾਲ ਕਰ ਜਾ ਉਹਨਾਂ ਨੇ ਉਦੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਜੀ ਕੋਈ ਨਹੀਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਿਆ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਏ ਯਹੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਤੇ ਬਾਚ ਉਹਨਾਂ ਜਿਹੜਾ ਕੋਈ ਅਫਸਰ ਹੀ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਅਨੁਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੀੜੀਆਂ ਪੈਰਾਂ ਨੂੰ ਬੀੜੀਆਂ ਹਾਂਜੀ ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਜਾਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਕੋਈ ਹਾਂਜੀ ਰਾਜਾ ਸਾਹਿਬੀ ਵਰਤੋ ਜਦੋਂ ਰਾਜਾ ਸਾਹਿਬੀ ਉਤਰੇ ਉੱਥੇ ਪਤਾ ਲੱਗਾ ਵੀ ਅਹੀਂ ਸਾਰਾ ਨਹੀਂ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਅਹੀਂ ਦੀਆ ਜਾ ਰਹੇ ਆ ਮਤ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ। ਤੇ ਇੱਥੇ ਆ ਕੇ ਪਤਾ ਲੱਗਾ। ਇੱਥੇ ਫਿਰ ਇੱਥੇ ਖੋਲੀਆਂ। ਹਾਂਜੀ ਇੱਥੇ ਆ ਕੇ ਖੋਲੀਆਂ। ਇੱਥੇ ਫਿਰ ਤੇ ਜਦੋਂ ਤੁਸੀਂ ਉੱtre ਕਿਸ ਤਰ੍ਹਾਂ ਦਾ ਹਾਲ ਆਪਾਂ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ। ਆਹ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ। ਹਾਂਜੀ ਬੇਸਾ ਬਹੁਤ ਲੱਗਾ ਸਾਰਾ। ਪੈਸੇ ਦਾ ਇੰਤਜ਼ਾਮ ਕਿੱਥੋਂ ਹੋਇਆ ਸੀ ਜਦਾਂ ਇੰਨਾ ਪੈਸੇ ਦਾ ਇੰਤਜ਼ਾਮ ਐਡਾ ਸੱਜਣਾ ਮਿੱਤਰਾਂ ਕੋਲੋਂ ਖੜਕੇ ਜਿੰਕੋ ਜੀ ਜੋ ਵੀ ਹੋਇਆ ਕਿੰਨੂੰ ਲਾ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਠੀਕ ਐ ਸਾਡੀ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜੈਂਟ ਨੂੰ ਦਿੰਦੇ ਐ ਕੋਈ ਆਪਣੀ ਕਿਸਮਤ ਨੂੰ ਜੀ ਪਹਿਲਾਂ ਆਪਾਂ ਮਹਾਰਾ ਸਾਹਿਬ ਦਾ ਸ਼ੁਕਰ ਕਰਦੇ ਆਂ ਜਿਹੜਾ ਮਹਾਰਾ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਸੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਲਈ ਆਪਾਂ ਸਰਕਾਰ ਕੋਲ ਮੰਗ ਕਰਦੇ ਆਂ ਤੇ ਏਜੰਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਵੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਰਾਜੀ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇੰਨਾ ਧੋਖਾ ਕੀਤਾ ਕੋਈ ਗੱਲ ਨਹੀਂ ਜੋ ਵੀ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਉਹ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰ ਕਰਦੇ ਆ